ਪੰਜਾਬ ਸਰਕਾਰ ਵੱਲੋਂ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਸ਼ੁਰੂ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ 3 ਨੂੰ ਲੈ ਕੇ ਵਿਸ਼ਾਲ ਮਸ਼ਾਲ ਮਾਰਚ ਚੇਅਰਮੈਨ ਸੁਰਿੰਦਰਪਾਲ ਸ਼ਰਮਾ ਦੀ ਅਗਵਾਈ 'ਚ ਨਾਭਾ ਪਹੁੰਚਿਆ। ਚੇਅਰਮੈਨ ਜੱਸੀ ਸੋਹੀਵਾਲਾ ਦੀ ਅਗਵਾਈ 'ਚ ਆਪ ਵਰਕਰਾਂ ਵੱਲੋਂ ਮਸ਼ਾਲ ਮਾਰਚ ਦਾ ਭਰਵਾਂ ਸਵਾਗਤ ਕੀਤਾ ਗਿਆ ਅਤੇ ਦੁੱਧ ਤੇ ਕੇਲਿਆਂ ਦਾ ਲੰਗਰ ਵੀ ਲਗਾਇਆ ਗਿਆ।
ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਗਵੰਤ ਸਿੰਘ ਮਾਨ ਜਿੰਦਾਬਾਦ, ਜਿੰਦਾਬਾਦ। ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਮਾਨ ਸਾਹਿਬ ਜਿੰਦਾਬਾਦ, ਇਹ ਅੱਜ ਜਿਹੜੇ ਦੇਖੋ ਤੁਸੀਂ ਬੱਚੇ ਆ ਨੌਜਵਾਨ ਔਰ ਨਾਲ ਬੱਚੇ ਜਿਹੜੇ ਆ, ਇਹ ਦੇਖੋ ਜੀ, ਇਹ ਖੇਡਾਂ 'ਚ ਹਿੱਸਾ ਲੈਂਦੇ ਆ।
ਜਿੰਦਾਬਾਦ, ਜਿੰਦਾਬਾਦ।
ਇਹ ਪਿਛਲੇ ਸਮੇਂ 'ਚ ਜਿਹੜਾ ਗਰਾਊਂਡ 'ਚ ਆਉਣ ਲੱਗੇ ਆ ਔਰ ਮੇਰਾ ਖਿਆਲ ਆਉਣ ਦਾ ਜੇ ਦੇਖਿਆ ਜਾਵੇ ਆਉਣ ਵਾਲੇ ਸਮੇਂ 'ਚ ਇਹ ਪੰਜਾਬ ਦਾ ਭਵਿੱਖ ਨੇ। ਇਹ ਕੁੜੀ ਸਾਡੀ ਕ੍ਰਿਕਟ ਦੀ, ਬੇਟੇ ਕਿੱਥੇ ਤੱਕ ਖੇਲਿਆ ਤੁਸੀਂ? ਸਟੇਟ ਤੱਕ ਖੇਲੀ ਹੈ। ਔਰ ਇੱਦਾਂ ਹੀ ਜਿਹੜੇ ਸਾਡੇ ਬੱਚੇ ਆ ਆਉਣ ਵਾਲੇ ਸਮੇਂ 'ਚ ਜਿਹੜੀ ਆ ਖੇਡਾਂ ਪ੍ਰਤੀ ਰੁਚੀ ਜਿਹੜੀ ਬਣਾਉਣਗੇ ਔਰ ਪੰਜਾਬ ਆ ਜਿਹੜਾ ਉਹ ਹਰਿਆ ਭਰਿਆ ਔਰ ਖੇਡਾਂ 'ਚ ਮੋਹਰੀ ਹੋਊਗਾ। ਅੱਜ ਦੇ ਦਿਨ 'ਤੇ ਅਸੀਂ ਜਿਹੜਾ ਇਹਦਾ ਤਹੀਆ ਵੀ ਕਰਦੇ ਹਾਂ ਔਰ ਇੱਕ ਪੰਜਾਬੀ ਕਸਮ ਵੀ ਖਾਂਦੇ ਹਾਂ, ਅਸੀਂ ਆਉਣ ਵਾਲੇ ਸਮੇਂ 'ਚ ਜਿਹੜੀ ਇਹ ਨੌਜਵਾਨ ਨੇ ਪੰਜਾਬ ਦੀ ਤਸਵੀਰ ਨੂੰ ਬਦਲਣਗੇ। ਮੱਲੀ ਸਾਹਿਬ, 2 ਮਿੰਟ ਤੁਸੀਂ ਤੋਤਾ ਜੀ ਨੂੰ ਕਹਿ ਦਿਓ।
ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ।
ਹਰਸ਼ਿਤਾ ਲੜਵਾਲ।
ਕਿਹੜੇ ਸਕੂਲ ਚੋਂ ਬਿਲੋਂਗ ਕਰਦੇ?
Government Model High School, Nabha.
ਕਿਹੜੀ ਖੇਡਾਂ ਦੇ ਵਿੱਚ ਤੁਸੀਂ ਹਿੱਸਾ ਲਿਆ?
Cricket game.
ਕਿੱਥੇ ਤੱਕ ਖੇਡੇ ਹੋ ਤੁਸੀਂ?
ਸਟੇਟ ਲੈਵਲ ਤੱਕ।
ਸਟੇਟ ਲੈਵਲ ਤੱਕ। ਕੀ ਮੈਡਲ ਕਿਹੜਾ ਜਿੱਤ ਕੇ ਆਏ ਹੋ?
Gold medal.
Gold medal. ਤੁਸੀਂ ਆਪਣੇ ਨਾਲ ਦੇ ਬੱਚਿਆਂ ਨੂੰ ਜਾਂ ਕੁੜੀਆਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੂੰਗੀ ਕਿ ਤੁਸੀਂ ਵੀ ਖੇਡਾਂ 'ਚ ਹਿੱਸਾ ਲਓ, ਇਹ ਇਸ 'ਚ ਬਹੁਤ ਵਧੀਆ ਉਹ ਹੁੰਦਾ ਹੈਗਾ।
ਤੁਸੀਂ ਕੀ ਕਹਿਣਾ ਚਾਹੋਗੇ ਜੀ ਅੱਜ?
ਮੈਂ ਆੜ੍ਹਤੀ ਐਸੋਸੀਏਸ਼ਨ ਮਰੌੜ ਦਾ ਪ੍ਰਧਾਨ ਹਾਂ ਜੀ। ਇਸ ਹੋਣ ਦੇ ਨਾਤੇ ਮੈਂ ਚਾਹੁੰਦਾ ਵੀ ਜੋ ਪੰਜਾਬ ਸਰਕਾਰ ਨੇ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਉਪਰਾਲਾ ਕੀਤਾ ਹੈ, ਖੇਡਾਂ ਵਤਨ ਪੰਜਾਬ ਦੀਆਂ, ਬੱਚਿਆਂ ਨੂੰ ਉਹ ਉਤਸ਼ਾਹਿਤ ਕੀਤਾ ਹੈ, ਇਹਦੇ ਬਾਬਤ ਜੋ ਪ੍ਰੋਗਰਾਮ ਕੀਤਾ ਬਹੁਤ ਵਧੀਆ ਕੀਤਾ ਅਤੇ ਇਸ ਨਾਲ ਸਾਡੇ ਬੱਚੇ ਨਸ਼ੇ ਤੋਂ ਰਹਿਤ ਰਹਿਣਗੇ ਅਤੇ ਸਿਹਤਮੰਦ ਪੰਜਾਬ ਬਣਾਉਣਗੇ।
ਮਸ਼ਾਲ ਯਾਤਰਾ।
ਜੋ ਅੱਜ ਮਸ਼ਾਲ ਯਾਤਰਾ ਆ ਰਹੀ ਹੈ, ਅਸੀਂ ਉਹਦਾ ਸਵਾਗਤ ਕਰਨ ਲਈ ਇੱਥੇ ਖੜ੍ਹੇ ਹਾਂ ਸਾਡੇ ਚੇਅਰਮੈਨ ਸਾਹਿਬ ਦੀ ਅਗਵਾਈ ਦੇ ਵਿੱਚ, ਜੋ ਕਿ ਇਹਨਾਂ ਨੂੰ ਇਹਨਾਂ ਚੀਜ਼ਾਂ ਦਾ ਬਹੁਤ ਜ਼ਿਆਦਾ ਸ਼ੌਂਕ ਹੈ ਵੀ ਰਹਿੰਦਾ ਹੈ ਅਤੇ ਸਵਾਗਤ ਵੀ ਕਰਦੇ ਰਹਿੰਦੇ ਨੇ।
ਚੇਅਰਮੈਨ ਸਾਹਿਬ, ਅੱਜ ਜਨਮ ਅਸ਼ਟਮੀ ਦੇ ਉੱਪਰ ਤੁਸੀਂ ਕੀ ਕਹਿਣਾ ਚਾਹੋਗੇ?
ਸਰ, ਜਨਮ ਅਸ਼ਟਮੀ ਦੀਆਂ ਪੂਰੇ ਦੇਸ਼ਾਂ ਵਿਦੇਸ਼ਾਂ ਤੇ ਹਿੰਦੁਸਤਾਨ 'ਚ ਵੀ ਮਨਾਈ ਜਾ ਰਹੀ ਹੈ ਤੇ ਅਸੀਂ ਸਾਰਿਆਂ ਨੂੰ ਇਸ ਦਿਨ ਤੇ ਮੁਬਾਰਕਬਾਦ ਦੇ ਰਹੇ ਹਾਂ। ਦੂਜੇ ਪਾਸੇ ਸਾਡੀਆਂ ਖੇਡਾਂ, ਪੰਜਾਬ ਦੀਆਂ ਖੇਡਾਂ ਵਤਨ ਦੀਆਂ ਹੋਣ ਜਾ ਰਹੀਆਂ ਜੀ। ਉਹਦੇ ਸੰਬੰਧ 'ਚ ਜਿਹੜੀ ਅੱਜ ਇੱਥੇ ਉਹ ਆ ਰਹੀ ਆ, ਮਿਸਾਲ ਆ ਰਹੀ ਆ ਜੀ, ਮਸ਼ਾਲ ਜੋਤੀ ਆ ਰਹੀ ਆ। ਉਹ ਮਸ਼ਾਲ ਦੇ ਵਿੱਚ ਜਿਹੜਾ ਸਾਡੇ ਜਿਹੜੇ ਨੌਜਵਾਨ ਔਰ ਖਾਸ ਕਰ ਜਿਹੜੇ ਸਾਡੇ ਜਿਹੜੇ ਬੱਚੇ ਆ, ਆਉਣ ਵਾਲੀ ਪੀੜ੍ਹੀ ਆ, ਉਹ ਇਹਦੇ 'ਚ ਹਿੱਸਾ ਲੈ ਰਹੀ ਹੈ ਜੀ। ਉਹ ਪੂਰੇ ਸ਼ਹਿਰਾਂ ਦੇ ਵਿੱਚ ਜਿਹੜੀ ਇਹ ਮਸ਼ਾਲ ਲੈ ਕੇ ਜਾਊਗੀ ਵੱਖ-ਵੱਖ ਸ਼ਹਿਰਾਂ 'ਚ। ਅੱਜ ਪਟਿਆਲੇ ਤੋਂ ਚੱਲੇ ਹਾਂ ਜੀ। ਇੱਥੇ ਅਸੀਂ ਉਹਨਾਂ ਦਾ ਸਾਰਾ ਇੰਪਰੂਵਮੈਂਟ ਟਰਸਟ ਤੇ ਹੋਰ ਮੇਰੇ ਜਿਹੜੇ ਸਾਥੀ ਸਾਡੇ ਆਮ ਆਦਮੀ ਪਾਰਟੀ ਦੇ ਵਲੰਟੀਅਰਸ ਇੱਥੇ ਜਿਹੜੇ ਆ, ਉਹਨਾਂ ਦਾ ਪੁਰਜ਼ੋਰ ਸਵਾਗਤ ਕਰ ਰਹੇ ਹਾਂ, ਠੀਕ ਹੈ ਜੀ। ਔਰ ਇੱਥੇ ਅਸੀਂ ਉਹਨਾਂ ਤੇ ਫੁੱਲਾਂ ਦੀ ਵਰਸ਼ਾ, ਪਾਣੀ ਤੇ ਹੋਰ ਜਿਹੜਾ ਫਰੂਟ ਦਾ ਪ੍ਰਬੰਧ ਕੀਤਾ। ਇੱਕ ਥਾਂ ਤੇ ਅਸੀਂ ਜਿਹੜਾ ਦੁੱਧ ਦਾ ਪ੍ਰਬੰਧ ਵੀ ਕੀਤਾ ਨੌਜਵਾਨੀ ਲਈ। ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆ, ਉਹਦਾ ਜਿਹੜਾ ਮੁੱਖ ਮਕਸਦ ਆ, ਉਹ ਜਿਹੜਾ ਅੱਜ ਜੋ ਪਿਛਲੇ ਸਮੇਂ 'ਚ ਜਿਹੜਾ ਪੰਜਾਬ ਨੂੰ ਇੱਕ ਹਰਿਆ ਭਰਿਆ ਖੁਸ਼ਹਾਲ ਸੂਬਾ ਬਣਾਉਣਾ ਹੈ, ਰੰਗਲਾ ਸੂਬਾ ਬਣਾਉਣਾ ਹੈ, ਉਹਦੇ 'ਚ ਖੇਲਾਂ ਦਾ ਬਹੁਤ ਵੱਡਾ ਸਥਾਨ ਆ। ਅਸੀਂ ਜਿਹੜੀ ਪੰਜਾਬ ਦੀ ਨੌਜਵਾਨੀ ਆ, ਅਸੀਂ ਉਹਨਾਂ ਨੂੰ ਖੇਲਾਂ ਪ੍ਰਤੀ ਜਿਹੜਾ ਪ੍ਰੇਰਿਤ ਕਰਕੇ ਜਿਹੜਾ ਅਸੀਂ ਉਹਨਾਂ ਨੂੰ ਗਰਾਊਂਡ ਵੱਲ ਨੂੰ ਲੈ ਕੇ ਜਾਣਾ ਚਾਹੁੰਦੇ ਆ। ਉਸ ਸੰਬੰਧ 'ਚ ਅੱਜ ਪੰਜਾਬ ਦੇ ਵਿੱਚ ਜਿਹੜੀ ਮਸ਼ਾਲ ਜੋਤੀ ਆ, ਇੱਕ ਸਾਡੇ ਖੇਲਾਂ ਦਾ ਪ੍ਰਤੀਕ ਆ ਇੱਕ, ਇਹ ਵੱਖ-ਵੱਖ ਉਹਦੇ ਆ ਸ਼ਹਿਰਾਂ ਦੇ ਵਿੱਚ ਜਾਊਗੀ ਔਰ ਇੱਕ ਜਿਹੜਾ ਉਹ ਸੁਨੇਹਾ ਦੇਊਗੀ ਨੌਜਵਾਨਾਂ ਨੂੰ ਕਿ ਆ ਜਾਓ, ਨਸ਼ੇ ਤਿਆਗੋ ਔਰ ਆ ਜਾਓ, ਆਪਾਂ ਖੇਲਾਂ ਵੱਲ ਨੂੰ ਤੁਰੀਏ। ਪੰਜਾਬ ਅੱਜ ਜਿਹੜਾ ਕਈ ਵਾਰ ਸਾਡੇ ਠੀਕ ਆ ਵੀ ਗਿਰਿਆ ਵੀ ਆ, ਆਪਣੇ ਪੈਰਾਂ ਤੇ ਵੀ ਖੜ੍ਹਾ ਹੋਇਆ। ਪੰਜਾਬ ਅੱਜ ਮੁੜ ਤੋਂ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਜਿਹੜਾ ਉਹ ਮੁੜ ਕੇ ਜਿਹੜਾ ਇੱਕ ਰੰਗਲੇ ਪੰਜਾਬ ਵੱਲ ਨੂੰ ਤੁਰਿਆ।
ਜੇ ਹਰ ਖੇਤਰ 'ਚ ਹੋਵੇ, ਚਾਹੇ ਨੌਕਰੀਆਂ ਦੇ ਖੇਤਰ 'ਚ ਆ, ਚਾਹੇ ਅੱਜ ਪਾਣੀ ਦੇ ਖੇਤਰ 'ਚ ਆ, ਪੰਜਾਬ ਆਪਣੇ ਪੈਰਾਂ 'ਤੇ ਖੜ੍ਹਾ ਹੋ ਰਿਹਾ, ਬਿਜਲੀ ਦੇ ਖੇਤਰ 'ਚ ਖੜ੍ਹਾ ਹੋ ਰਿਹਾ। ਅੱਜ ਅਸੀਂ ਇਸ ਦਿਨ 'ਤੇ ਜਿਹੜੀ ਆ, ਅਸੀਂ ਆਉਣ ਵਾਲੇ ਸਮੇਂ 'ਚ ਜਿਹੜੀ ਸਾਡੀ ਜਵਾਨੀ ਆ, ਖਾਸ ਕਰ ਪੰਜਾਬ ਦੀ, ਉਹਨੂੰ ਖੇਡਾਂ ਵੱਲ ਜਿਹੜਾ ਲੈ ਕੇ ਜਾਵਾਂਗੇ, ਪ੍ਰੇਰਿਤ ਕਰਾਂਗੇ ਔਰ ਇਹਦੇ ਵੱਲ ਜਾ ਰਹੇ ਹਾਂ। ਕਿੱਥੇ ਦੁੱਧ ਆ?
ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਖੇਡਾਂ ਦੇ ਪ੍ਰਤੀ ਜੋ ਪੰਜਾਬ ਸਰਕਾਰ ਦੀ ਨੀਤੀ ਹੈਗੀ ਹੈ ਅਤੇ ਨੌਜਵਾਨਾਂ ਨੂੰ ਨਸ਼ਿਆਂ ਵੱਲੋਂ ਮੋੜ ਕੇ ਖੇਡਾਂ ਵੱਲ ਪ੍ਰੇਰਿਤ ਕਰਨਾ, ਇਹਦੇ ਤੇ ਅਸੀਂ ਉਪਰਾਲਾ ਜਾਰੀ ਰੱਖਾਂਗੇ। ਉਹਨਾਂ ਦੇ ਸਵਾਗਤ ਵਾਸਤੇ ਖੜ੍ਹੇ ਹਾਂ। ਬੱਚਿਆਂ ਵਾਸਤੇ ਜਿਹੜਾ ਪਾਣੀ ਦੀ ਵਿਵਸਥਾ ਹੈਗੀ ਆ, ਚਲੋ ਫਰੂਟ ਵਗੈਰਾ ਜੋ ਵੀ ਉਹਨਾਂ ਨੂੰ ਅਸੀਂ ਮੁਹੱਈਆ ਕਰਾਵਾਂਗੇ। ਸਾਡੇ ਇੰਪ੍ਰੈਸ ਨਾਭਾ ਦੇ ਚੇਅਰਮੈਨ ਸੁਰਿੰਦਰਪਾਲ ਸ਼ਰਮਾ ਜੀ ਦੀ ਅਗਵਾਈ ਵਿੱਚ ਅਸੀਂ ਉਹਨਾਂ ਦਾ ਸਵਾਗਤ ਕਰਨ ਵਾਸਤੇ ਖੜ੍ਹੇ ਹਾਂ। ਧੰਨਵਾਦ।
ਸਾਰੇ ਨਾਭਾ ਨਿਵਾਸੀਆਂ ਔਰ ਇਲਾਕਾ ਨਿਵਾਸੀਆਂ ਨੂੰ ਜਨਮ ਅਸ਼ਟਮੀ ਦੀਆਂ ਵਧਾਈਆਂ। ਪੰਜਾਬ ਸਰਕਾਰ ਵੱਲੋਂ ਨੌਜਵਾਨੀ ਨੂੰ ਖੇਡਾਂ ਵੱਲ ਪ੍ਰੇਰਿਤ ਕਰਨ ਅਤੇ ਨਸ਼ਿਆਂ ਤੋਂ ਹਟਾਉਣ ਲਈ ਜਿਹੜਾ ਪਿਛਲੇ 3 ਸਾਲਾਂ ਤੋਂ ਭਗਵੰਤ ਮਾਨ ਜੀ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਖੇਡਾਂ ਵਤਨ ਦੀਆਂ, ਉਹ ਇਸ ਸਾਲ ਵੀ ਖੇਡਾਂ ਸ਼ੁਰੂ ਹੋ ਰਹੀਆਂ ਨੇ ਤੇ ਅੱਜ ਉਹਨਾਂ ਖੇਡਾਂ ਦੀ ਜਿਹੜੀ ਮਿਸਾਲ ਹੈ, ਇੱਥੇ ਨਾਭਾ ਸ਼ਹਿਰ ਦੇ ਵਿੱਚ ਪਹੁੰਚਣੀ ਹੈ ਤੇ ਇਹ ਨੇ ਲੁਧਿਆਣੇ ਜਾਣਾ ਜਿੱਥੇ ਕਿ ਖੇਡਾਂ ਸਾਰੀਆਂ ਹੋਣੀਆਂ। ਅਸੀਂ ਸਾਡੇ ਬਹੁਤ ਹੀ ਹਰਮਨ ਪਿਆਰੇ ਆਗੂ ਸੁਰਿੰਦਰ ਸ਼ਰਮਾ ਜੀ ਦੀ ਅਗਵਾਈ ਦੇ ਵਿੱਚ ਇੱਥੇ ਇਸ ਮਿਸਾਲ ਦਾ ਜਿਹੜਾ ਸਵਾਗਤ ਕਰਨ ਵਾਸਤੇ ਆਏ ਹਾਂ ਤੇ ਸਾਰੇ ਸੱਜਣਾਂ ਨੂੰ ਬੇਨਤੀ ਹੈ ਵੀ ਇਹ ਖੇਡਾਂ ਦੇ ਵਿੱਚ ਆਪਣਾ ਪਾਰਟੀਸਪੇਟ ਕਰਿਆ ਕਰਨ, ਕਿਉਂਕਿ ਖੇਡਾਂ ਬਹੁਤ ਜ਼ਰੂਰੀ ਹੈ। ਅੱਜ ਬਹੁਤ ਸਮੇਂ ਦੀ ਲੋੜ ਹੈ ਵੀ ਨੌਜਵਾਨਾਂ ਨੂੰ ਆਪਾਂ ਨਸ਼ੇ ਵਾਲੇ ਪਾਸੇ ਹਟਾ ਕੇ ਖੇਡਾਂ ਪਾਸੇ ਲੈ ਕੇ ਆਈਏ। ਬਹੁਤ ਬਹੁਤ ਸ਼ੁਕਰੀਆ।
ਸਾਰਾ ਕਿਸ ਚੀਜ਼ ਦਾ ਲਾਉਂਦੇ ਆ।
प्रॉपर्टी बेचने और खरीदने के लिए संपर्क करें फेयर डील प्रॉपर्टीज।